ਸਾਡੇ ਤੇ ਅਟੈਕ ਕੀਤੇ ਜਾ ਰਹੇ ਨੇ। ਕਿਉਂ? ਸਾਨੂੰ ਅੱਜ ਸਮਾਜ ਦੇ ਵਿੱਚ ਅਪਰਾਧੀ ਬਣਾ ਕੇ ਘੋਸ਼ਿਤ ਕੀਤਾ ਜਾ ਚੁੱਕਿਆ ਹੈ, ਸਾਨੂੰ ਸਮਾਜ ਦੇ ਵਿੱਚ ਅਪਰਾਧੀ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਇਹਦਾ ਜ਼ਿੰਮੇਵਾਰ ਕੌਣ ਹੈ? ਇਸ ਗੱਲ ਦਾ ਜਵਾਬ ਅੱਜ ਲੈ ਕੇ ਰਹਾਂਗੇ। ਸਾਨੂੰ ਅੱਜ ਅਪਰਾਧੀ ਬਣਾ ਕੇ ਘੋਸ਼ਿਤ ਕੀਤਾ ਜਾ ਰਿਹਾ ਹੈ, ਉਹਦਾ ਜਵਾਬ ਲੈ ਕੇ ਰਹਾਂਗੇ। ਕੀ ਕਸੂਰ ਕੀਤਾ ਸੀ? ਕੱਲ ਜਦੋਂ ਮਰਡਰ ਹੋ ਜਾਂਦਾ ਹੈ, ਉਸ ਤੋਂ ਬਾਅਦ ਕੁਝ ਪੋਸਟਾਂ ਆਉਂਦੀਆਂ ਨੇ, ਕੁਝ ਸੋਸ਼ਲ ਮੀਡੀਆ ਤੇ ਗੱਲਾਂ ਆਉਂਦੀਆਂ ਨੇ, ਬੇਅਦਬੀ ਨਾਲ ਜੁੜੇ ਹੋਏ ਡੇਰਾ ਪ੍ਰੇਮੀ ਦੇ ਬਾਪ ਦਾ ਕਤਲ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਬੇਅਦਬੀ ਦਾ ਕਲੰਕ ਸਾਡੇ ਮੱਥੇ ਤੇ ਲਾਇਆ ਕਿਹਨੇ ਹੈ? ਕਿਉਂ ਨਹੀਂ ਇਨਸਾਫ ਦਿੱਤਾ ਗਿਆ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜੋ ਬੇਅਦਬੀ ਹੋਈ, ਉਹਦਾ ਦੁੱਖ ਹਰ ਇੱਕ ਨੂੰ ਹੈ ਤੇ ਸਾਨੂੰ ਵੀ ਹੈ। ਪਰ ਉੱਥੇ ਹੁੰਦਾ ਕੀ ਹੈ? ਇੱਕ ਕਹਾਣੀ ਲਿਖੀ ਜਾਂਦੀ ਹੈ, ਉਸ ਕਹਾਣੀ ਦੀ ਸ਼ੂਟਿੰਗ ਕੀਤੀ ਜਾਂਦੀ ਹੈ। ਸ਼ੂਟਿੰਗ ਦੇ ਵਿੱਚ ਪਹਿਲਾਂ ਇੱਕ ਸਾਡਾ ਸਾਥੀ ਲਿਆਂਦਾ ਜਾਂਦਾ, ਮਹਿੰਦਰਪਾਲ ਬਿੱਟੂ। ਜੋ ਮਹਿੰਦਰਪਾਲ ਬਿੱਟੂ ਦੇ ਨਾਲ ਬੀਤੀ ਹੈ, ਜੋ ਮਹਿੰਦਰਪਾਲ ਬਿੱਟੂ ਦੇ ਨਾਲ ਗੈਰ ਮਨੁੱਖੀ ਤਸ਼ੱਦਦ ਕੀਤਾ ਗਿਆ, ਉਸ ਨੂੰ ਕਾਗਜ਼ਾਂ ਦੇ ਉੱਪਰ ਲਿਖ ਕੇ ਕਹਾਣੀ ਨੂੰ ਇਹ ਸਮਾਜ ਦੇ ਵਿੱਚ ਪ੍ਰਚਾਰ ਕਰ ਦਿੱਤਾ ਜਾਂਦਾ ਜੀ ਮੁੱਖ ਦੋਸ਼ੀ। ਪਹਿਲੀ ਗੱਲ ਤਾਂ ਮੈਨੂੰ ਇਹ ਨਹੀਂ ਸਮਝ ਆਈ, ਮੁੱਖ ਦੋਸ਼ੀ ਕਿਸੇ ਨੂੰ ਕਹਿਣ ਦਾ ਹੱਕ ਅਦਾਲਤਾਂ ਦਾ ਹੈ ਜਾਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦਾ ਹੈ, ਇਹ ਕਿਹਦਾ, ਹਜੇ ਇਹ ਗੱਲ ਨਹੀਂ ਕਲੀਅਰ ਹੋਈ। ਕੀ ਮਾਨਯੋਗ ਅਦਾਲਤ ਕਿਸੇ ਨੂੰ ਮੁੱਖ ਦੋਸ਼ੀ ਕਰਾਰ ਦਿੰਦੀ ਹੈ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਵੀ ਦੇ ਦਿੰਦੇ ਆ, ਹਜੇ ਤੱਕ ਇਹ ਨਹੀਂ ਪਤਾ ਲੱਗਿਆ, ਪਰ ਦੋਸ਼ੀ ਬਣਾ ਕੇ ਪੇਸ਼ ਕਰ ਦਿੱਤਾ ਜਾਂਦਾ ਹੈ। ਕਿਸੇ ਨੇ ਅੱਜ ਤੱਕ ਇਹ ਨਹੀਂ ਕਹਿਣ ਦੀ ਕੋਸ਼ਿਸ਼ ਕੀਤੀ, ਇਹ ਨਹੀਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੇ ਤਨ ਦੇ ਉੱਤੇ ਕੀ ਕੀ ਬੀਤੀਆਂ ਨੇ, ਕਿਵੇਂ ਗੰਦਗੀ ਘੋਲ ਕੇ ਉਹਨਾਂ ਨੂੰ ਪਿਲਾਈ ਜਾਂਦੀ ਹੈ, ਕਿਵੇਂ ਉਹਨਾਂ ਨੂੰ ਗੈਰ ਮਨੁੱਖੀ ਤਸੀਹੇ ਦਿੱਤੇ ਜਾਂਦੇ ਨੇ, ਕਿਵੇਂ ਬਾਪ ਬੇਟੇ ਦੀ ਪੱਤ ਸਾਹਮਣੇ ਰੋਲੀ ਜਾਂਦੀ ਹੈ, ਕਿਵੇਂ ਬਾਪ ਨੂੰ ਬੇਟੀ ਦੀ ਫੋਟੋ ਦਿਖਾ ਕੇ ਕਿਹਾ ਜਾਂਦਾ ਜੋ ਤੇਰੇ ਅੱਜ ਬੇਟੇ ਨਾਲ ਤੇਰੇ ਸਾਹਮਣੇ ਹੋਇਆ, ਕੱਲ ਤੇਰੀ ਬੇਟੀ ਦੇ ਨਾਲ ਹੋਵੇਗਾ। ਆਹ ਤਸ਼ੱਦਦ ਦੇ ਨਾਲ ਸਾਈਨ ਕਰਵਾ ਲਏ ਜਾਂਦੇ ਨੇ, ਆਹ ਕਾਗਜ਼ ਬਣਾ ਕੇ ਪੇਸ਼ ਕਰ ਦਿੱਤੇ ਜਾਂਦੇ ਨੇ, ਸਮਾਜ ਦੇ ਵਿੱਚ ਪ੍ਰਚਾਰ ਕਰ ਦਿੱਤਾ ਜਾਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਦੇ ਦੋਸ਼ੀ ਸਲਾਖਾਂ ਦੇ ਪਿੱਛੇ ਨੇ। ਉਸ ਤੋਂ ਬਾਅਦ ਸ਼ੂਟਿੰਗ ਦੇ ਵਿੱਚ ਨਵੇਂ ਹੋਰ ਚਿਹਰੇ ਐਡ ਕੀਤੇ ਜਾਂਦੇ ਆ। ਧਾੜਵੀਆਂ ਦੀ ਤਰ੍ਹਾਂ ਰਾਤ ਦੇ 2-2 ਵਜੇ 50-50 ਗੱਡੀਆਂ ਲੈ ਕੇ ਭੋਲੇ ਭਾਲੇ ਲੋਕਾਂ ਨੂੰ ਘਰੋਂ ਲਿਆ ਕੇ ਉਹਨਾਂ ਨੂੰ ਕੁੱਟ ਮਾਰ ਕੇ ਉਹਨਾਂ ਤੋਂ ਬਿਆਨ ਦਵਾ ਲਏ ਜਾਂਦੇ ਨੇ। ਕਿਸੇ ਨੇ ਇਹ ਗੱਲ ਨਹੀਂ ਕਹੀ ਕਿ ਜ਼ਿਆਦਤੀ ਹੋ ਰਹੀ ਹੈ। ਅਸੀਂ ਰੋਏ, ਅਸੀਂ ਪਿੱਟੇ, ਕੁਰਲਾਏ, ਕਿਸੇ ਨੇ ਸਾਡੀ ਗੱਲ ਤੱਕ ਨਹੀਂ ਸੁਣੀ। ਉਹਦਾ ਨਤੀਜਾ ਕੀ ਨਿਕਲ ਰਿਹਾ ਹੈ? ਨਤੀਜਾ ਅੱਜ ਇਹ ਨਿਕਲ ਰਿਹਾ ਹੈ ਕਿ ਉਹ ਮਹਿੰਦਰਪਾਲ ਬਿੱਟੂ ਜਿਹਨੂੰ ਇੱਕ ਪਾਸੇ ਤਾਂ ਇਹ ਕਿਹਾ ਜਾ ਰਿਹਾ ਇਹ ਮੁੱਖ ਹੈ, ਦੂਜੇ ਪਾਸੇ ਮੁੱਖ ਦੀ ਰਾਖੀ ਕਰਨ ਦੇ ਵਿੱਚ ਸਾਡਾ ਸਿਸਟਮ ਨਾਕਾਮ ਸਾਬਤ ਹੋ ਜਾਂਦਾ ਹੈ। ਉਸ ਮੁੱਖ ਬੰਦੇ ਨੂੰ ਜੇਲ੍ਹ ਦੇ ਵਿੱਚ ਕਤਲ ਕਰਵਾ ਦਿੱਤਾ ਜਾਂਦਾ ਹੈ। ਇੱਕ ਪਲੈਨਿੰਗ ਦੇ ਨਾਲ ਉਹਦਾ ਕਤਲ ਹੁੰਦਾ ਹੈ। ਉਹਦੇ ਕਤਲ ਦੀ ਗੱਲ ਕਿਤੇ ਸਿਰੇ ਨਹੀਂ ਲਾਈ ਜਾਂਦੀ। ਅਸੀਂ ਫਿਰ ਕੁਰਲਾਏ, ਅਸੀਂ ਫਿਰ ਰੋਏ, ਅਸੀਂ ਫਿਰ ਪ੍ਰਸ਼ਾਸਨ ਨੂੰ ਬੇਨਤੀਆਂ ਕੀਤੀਆਂ, ਅਸੀਂ ਫਿਰ ਸਾਡੇ ਸਿਸਟਮ ਨੂੰ ਬੇਨਤੀਆਂ ਕੀਤੀਆਂ, ਸਾਡੇ ਨਾਲ ਧੱਕਾ ਹੋ ਰਿਹਾ ਹੈ, ਸਾਡੇ ਬੰਦੇ ਦਾ ਕਤਲ ਹੋਇਆ, ਇਹ ਪਲੈਨਿੰਗ ਦੇ ਨਾਲ ਹੋਇਆ। ਸਾਡੇ ਨਾਲ ਫਿਰ ਵਾਅਦਾ ਕੀਤਾ ਜਾਂਦਾ ਹੈ, ਸਾਡੇ ਨਾਲ ਫਿਰ ਉੱਥੇ ਜ਼ਿੰਮੇਵਾਰੀਆਂ ਚੱਕੀਆਂ ਜਾਂਦੀਆਂ ਨੇ, ਸਾਨੂੰ ਭਰੋਸੇ ਦਿੱਤੇ ਜਾਂਦੇ ਨੇ, ਪਰ ਉਹਨਾਂ ਭਰੋਸਿਆਂ ਦਾ ਨਤੀਜਾ ਕੀ ਨਿਕਲਦਾ ਹੈ? 0%, 0% ਨਤੀਜਾ ਨਿਕਲਦਾ ਹੈ। ਉਹਦੇ ਕਾਤਲਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ ਜਾਂਦੀ। ਇੱਕ ਪਲੈਨਿੰਗ ਦੇ ਮੁਤਾਬਕ ਦੋ ਬੰਦਿਆਂ ਨੂੰ ਜਿਹੜੇ ਪਹਿਲਾਂ ਹੀ ਜੇਲ੍ਹ ਦੇ ਵਿੱਚ, ਕਿਸੇ ਦਾ ਦਿਲ ਨਹੀਂ ਦੁਖਾਇਆ, ਜਿਸ ਨੇ ਪੂਰੀ ਜ਼ਿੰਦਗੀ ਆਪਣੀ ਕਿਰਤ ਕਮਾਈ ਦੇ ਨਾਲ ਆਪਣੇ ਪਰਿਵਾਰ ਨੂੰ ਪਾਲਿਆ। ਸਮਾਜ ਵਿਰੋਧੀ ਅਨਸਰਾਂ ਦੇ ਵੱਲੋਂ ਕੁੱਖ ਵਸਦੇ ਪੰਜਾਬ ਨੂੰ ਲਾਂਬੂ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਆਪਣੀ ਦਰਿੰਦਗੀ ਦਾ ਸ਼ਿਕਾਰ ਇਸ ਸਾਡੇ ਸਾਥੀ ਨੂੰ ਬਣਾ ਕੇ ਗਏ ਨੇ। ਸੋ ਸਾਨੂੰ ਵੀ ਦੁੱਖ ਹੈ, ਪਰ ਮੈਂ ਬੇਨਤੀ ਕਰਾਂ, ਕਾਫੀ ਗੱਲਬਾਤ ਆਪਣੀ ਚੱਲਦੀ ਰਹੇਗੀ, ਵਿਚਾਰਾਂ ਸਾਂਝੀਆਂ ਹੁੰਦੀਆਂ ਰਹਿਣਗੀਆਂ। ਆਪਣਾ ਜੋ ਸਾਥੀ ਵਿਛੜ ਕੇ ਗਿਆ, ਦਰਸ਼ਨ ਕਰਨੇ ਨੇ ਉਹਦੇ, ਪਰ ਅਨੁਸ਼ਾਸਨ ਦੇ ਮੁਤਾਬਕ ਕਰੋ, ਬੈਠ ਜਾਓ। ਜ਼ਿੰਮੇਵਾਰ ਵੀਰ ਤੁਹਾਨੂੰ ਬੇਨਤੀ ਕਰ ਰਹੇ ਨੇ, ਬੈਠ ਜਾਓ। ਕਿਸੇ ਨੇ ਵੀ ਇਕੱਠ ਜਾਂ ਇਕੱਠਿਆਂ ਨਹੀਂ ਹੋਣਾ, ਕੋਸ਼ਿਸ਼ ਕਰੋ ਫਾਸਲਾ ਬਣਾ ਕੇ ਬੈਠੋ, ਥੋੜਾ ਜਿਹਾ ਫਾਸਲਾ ਪਾ ਕੇ ਬੈਠੋ ਬਾਈ ਜੀ, ਇਕੱਠੇ ਨਾ ਹੋ।